ਸਤਿ ਸ਼੍ਰੀ ਅਕਾਲ ਦੋਸਤੋ, Immortal Creation ਦੀ ਇਸ ਸੀਰੀਜ਼ ਵਿੱਚ ਸ਼ਿਵ ਕੁਮਾਰ ਬਟਾਲਵੀ ਦੀ ਤੀਸਰੀ ਰਚਨਾ ਰਾਤ ਚਾਨਣੀ। ਸ਼ਿਵ ਲਿਖਦਾ ਹੈ, ਰਾਤ ਚਾਨਣੀ ਮੈਂ ਟੁਰਾਂ, ਮੇਰਾ ਨਾਲ ਟੁਰੇ ਪਰਛਾਵਾਂ, ਜਿੰਦੇ ਮੇਰੀਏ। ਗਲੀਏ ਗਲੀਏ ਚਾਨਣ ਸੁੱਤੇ, ਮੈਂ ਕਿਸ ਗਲੀਏ ਆਵਾਂ, ਜਿੰਦੇ ਮੇਰੀਏ। ਠੀਕਰ ਪਹਿਰਾ ਦੇਣ ਸੁਗੰਧੀਆਂ, ਲੋਰੀ ਦੇਣ ਹਵਾਵਾਂ, ਜਿੰਦੇ ਮੇਰੀਏ। ਮੈਂ ਰਿਸ਼ਮਾਂ ਦਾ ਵਾਕਫ ਨਾਹੀਂ, ਕਿਹੜੀ ਰਿਸ਼ਮ ਜਗਾਵਾਂ, ਜਿੰਦੇ ਮੇਰੀਏ। ਜੇ ਕੋਈ ਰਿਸ਼ਮ ਜਗਾਵਾਂ ਅੜੀਏ, ਡਾਢਾ ਪਾਪ ਕਮਾਵਾਂ, ਜਿੰਦੇ ਮੇਰੀਏ। ਡਰਦੀ ਡਰਦੀ ਟੁਰਾਂ ਨਿਮਾਣੀ, ਪੋਲੇ ਪੱਬ ਟਿਕਾਵਾਂ, ਜਿੰਦੇ ਮੇਰੀਏ। ਸਾਡੇ ਪੋਤੜਿਆਂ ਵਿੱਚ ਬਿਰਹਾ ਰੱਖਿਆ, ਰੱਖਿਆ ਸਾਡੀਆਂ ਮਾਵਾਂ, ਜਿੰਦੇ ਮੇਰੀਏ। ਚਾਨਣ ਸਾਡੇ ਮੁੱਢੋਂ ਵੈਰੀ, ਕੀਕਣ ਅੰਗ ਛੁਹਾਵਾਂ, ਜਿੰਦੇ ਮੇਰੀਏ। ਰਾਤ ਚਾਨਣੀ ਮੈਂ ਟੁਰਾਂ, ਮੇਰਾ ਨਾਲ ਟੁਰੇ ਪਰਛਾਵਾਂ, ਜਿੰਦੇ ਮੇਰੀਏ।